ਇੱਕ ਸਮੇਂ ਦੀ ਗੱਲ ਹੈ ਪਿਆਰਿਓ, ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਾਈ ਮਰਦਾਨਾ ਜੀ ਨੂੰ ਨਾਲ ਲੈ ਕਰਕੇ ਇੱਕ ਸਿੱਖ ਦੇ ਘਰ ਪਹੁੰਚਦੇ ਨੇ। ਉਹ ਸਿੱਖ ਦੇ ਘਰ ਪਹੁੰਚੇ ਨੇ, ਉਹ ਸਿੱਖ ਦੀ ਕਾਨਿਆਂ ਦੀ ਟੁੱਟੀ ਛੰਨ ਹੈ ਪਿਆਰਿਓ। ਅਨੇਕਾਂ ਸੰਗਤਾਂ ਸਤਿਗੁਰਾਂ ਦੇ ਨਾਲ ਉਹ ਸੇਵਕ ਦੇ ਘਰ ਪਹੁੰਚਦੀਆਂ ਨੇ। ਪਿਆਰਿਓ, ਸਤਿਗੁਰੂ ਜੀ ਜਦੋਂ ਸਿੱਖ ਦੇ ਘਰ ਪਹੁੰਚੇ ਨੇ, ਸਿੱਖ ਜਿਹੜਾ ਉਹਦਾ ਮਨ ਗਦਗਦ ਹੋ ਗਿਆ ਹੈ, ਬਹੁਤ ਖੁਸ਼ ਹੋਇਆ। ਸਤਿਗੁਰਾਂ ਨੇ ਸਾਡੇ ਘਰ ਦੇ ਵਿੱਚ ਚਰਨ ਪਾਏ ਨੇ। ਸਤਿਗੁਰਾਂ ਨੇ ਹਰੀਜਸ ਕੀਰਤਨ ਸ਼ੁਰੂ ਕਰ ਦਿੱਤਾ ਹੈ। ਹਰੀਜਸ ਕੀਰਤਨ ਹੋਇਆ ਹੈ। ਪਿੰਡ ਦੇ ਇਲਾਕੇ ਦੀਆਂ ਸੰਗਤਾਂ ਨੇ ਇਕੱਤਰ ਹੋ ਕਰਕੇ ਪਿੰਡ ਦੇ ਵਿੱਚੋਂ ਰਾਸ਼ਨ ਇਕੱਠਾ ਕੀਤਾ ਹੈ, ਲੰਗਰ ਤਿਆਰ ਕੀਤਾ ਹੈ। ਪਿਆਰਿਓ, ਸਤਿਗੁਰਾਂ ਨੂੰ ਪ੍ਰਸ਼ਾਦਾ ਛਕਾਇਆ ਹੈ, ਸ਼ਾਮਾਂ ਪੈ ਗਈਆਂ। ਉਹ ਸਿੱਖ ਜਿਹੜਾ ਸੀ ਸਤਿਗੁਰਾਂ ਦੇ ਅੱਗੇ ਅਰਦਾਸ ਕਰਦਾ ਹੈ, ਸਤਿਗੁਰੂ ਜੇ ਸੇਵਕ ਦੇ ਘਰ ਚਰਨ ਪਾਏ ਨੇ ਤੇ ਕੁਝ ਸਮਾਂ ਹੋਰ ਰੁਕ ਕਰਕੇ ਸੇਵਕ ਦੇ ਘਰ ਜਾਇਓ। ਸਤਿਗੁਰਾਂ ਨੇ ਸੇਵਕ ਦੀ ਅਰਦਾਸ ਪ੍ਰਵਾਨ ਕੀਤੀ ਹੈ ਪਿਆਰਿਓ। ਸਤਿਗੁਰੂ ਰਾਤ ਰੁਕਣ ਵਾਸਤੇ ਤਿਆਰ ਹੋ ਗਏ ਨੇ। ਉਹ ਸੇਵਕ ਨੇ ਛੰਨ ਦੇ ਵਿੱਚ ਸਤਿਗੁਰਾਂ ਦਾ ਆਸਣ ਲਾ ਦਿੱਤਾ ਹੈ, ਭਾਈ ਮਰਦਾਨਾ ਜੀ ਦਾ ਆਸਣ ਲਾ ਦਿੱਤਾ ਹੈ। ਸੰਗਤਾਂ ਜਿਹੜੀਆਂ ਨਾਲ ਆਈਆਂ ਸਨ, ਜਿਨ੍ਹਾਂ ਨੇ ਸਤਿਗੁਰਾਂ ਦੇ ਨਾਲ ਰਾਤ ਰੁਕਣਾ ਸੀ, ਉਹਨਾਂ ਦਾ ਆਸਣ ਲਾ ਦਿੱਤਾ ਹੈ ਪਿਆਰਿਓ। ਸਤਿਗੁਰੂ ਆਰਾਮ ਵਿੱਚ ਚਲੇ ਗਏ ਨੇ। ਰਾਤ ਪਈ ਹੈ, ਆਪਣੇ ਬੱਚੇ ਲੈ ਕਰਕੇ ਬਾਹਰ ਸੌਂ ਗਿਆ ਹੈ। ਅਚਾਨਕ ਬੱਦਲ ਗਰਜੇ ਨੇ, ਬਾਰਿਸ਼ ਸ਼ੁਰੂ ਹੋ ਗਈ ਹੈ। ਮਨ ਦੇ ਵਿੱਚ ਗੱਲ ਆਈ ਕਿ ਮੇਰੀ ਟੁੱਟੀ ਛੰਨ ਹੈ ਪਿਆਰਿਓ, ਜੇ ਕਿਤੇ ਮੀਂਹ ਪੈਣ ਲੱਗ ਪਿਆ ਹੈ ਤੇ ਸਤਿਗੁਰਾਂ ਦੇ ਉੱਤੇ ਪਾਣੀ ਪਵੇਗਾ। ਸਤਿਗੁਰੂ ਮੇਰੇ ਸਤਿਗੁਰੂ ਆਰਾਮ ਕਰ ਰਹੇ ਨੇ। ਉਹ ਸਿੱਖ ਨੇ ਪਤਾ ਕੀ ਕੀਤਾ? ਉਹ ਸਿੱਖ ਨੇ ਆਪਣੇ ਬੱਚਿਆਂ ਦੇ ਥੱਲੇ ਜਿਹੜੀਆਂ ਚਾਦਰਾਂ ਵਿਛਾਈਆਂ ਸਨ ਪਿਆਰਿਓ, ਔਰ ਬੱਚਿਆਂ ਦੇ ਉੱਤੇ ਜਿਹੜੇ ਖੇਸ ਲਏ ਸਨ ਉਹ ਕੱਢ ਕਰਕੇ ਉਹ ਜਿਹੜੀ ਛੰਨ ਸੀ ਉਹਦੇ ਉੱਤੇ ਪਾ ਕੇ ਛੰਨ ਨੂੰ ਢੱਕ ਦਿੱਤਾ ਹੈ ਤਾਂ ਕਿ ਮੇਰੇ ਸਤਿਗੁਰੂ ਦੇ ਉੱਤੇ ਬਰਸਾਤ ਦਾ ਪਾਣੀ ਨਾ ਪਵੇ। ਸਤਿਗੁਰੂ ਆਰਾਮ ਕਰ ਰਹੇ ਨੇ। ਪਰ ਮੇਰੇ ਦਿਲਾਂ ਦੀਆਂ ਜਾਣਨ ਵਾਲਾ, ਘਟ ਘਟ ਦੇ ਦਿਲਾਂ ਦੀਆਂ ਜਾਣਨ ਵਾਲਾ ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹ ਤੇ ਸਭ ਦੀਆਂ ਜਾਣਦੇ ਨੇ। ਸਵੇਰ ਹੋਈ ਪਿਆਰਿਓ, ਅੰਮ੍ਰਿਤ ਵੇਲਾ ਸਤਿਗੁਰਾਂ ਨੇ ਸੰਭਾਲਿਆ, ਸੰਗਤਾਂ ਆਈਆਂ, ਹਰੀ ਜਸ ਕੀਰਤਨ ਹੋਇਆ, ਸੰਗਤਾਂ ਨੇ ਪ੍ਰਸ਼ਾਦਾ ਤਿਆਰ ਕੀਤਾ ਹੈ, ਸਤਿਗੁਰਾਂ ਨੇ ਪ੍ਰਸ਼ਾਦਾ ਛਕਿਆ। ਜਦ ਤੁਰਨ ਲੱਗੇ ਨਾ, ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ ਅੱਗ ਲੈ ਕਰਕੇ ਆ। ਭਾਈ ਮਰਦਾਨਾ ਜੀ ਸਤਿਗੁਰੂ ਨੂੰ ਕਹਿੰਦੇ, ਸਤਿਗੁਰੂ ਅੱਗ ਕੀ ਕਰਨੀ ਹੈ? ਸਤਿਗੁਰੂ ਕਹਿੰਦੇ, ਅੱਗ ਲਿਆ ਕਰਕੇ ਆ ਕੁੱਲੀ ਨੂੰ, ਜਿਹੜੀ ਛੰਨ ਹੈ ਇਹਦੀ, ਇਹਨੂੰ ਅੱਗ ਲਾ ਦੇ, ਇਹਨੂੰ ਸਾੜ ਦੇ। ਜਿਹੜੇ ਪਿੰਡ ਦੇ ਲੋਕ ਸੀ ਕਹਿੰਦੇ ਸਿੱਖ ਨੂੰ, ਲੈ ਵੇਖ ਲੈ ਹੁਣ ਹੋਰ ਬੁਲਾ ਲੈ ਸਤਿਗੁਰਾਂ ਨੂੰ ਘਰ, ਇਹਨਾਂ ਤੈਨੂੰ ਦੇਣਾ ਤੇ ਕੀ ਸੀ, ਇਹ ਤੇਰੀ ਜਿਹੜੀ ਕੁੱਲੀ ਸੀ ਉਹਨੂੰ ਵੀ ਸਾੜ ਕੇ ਜਾ ਰਹੇ ਨੇ। ਪਰ ਉਹ ਕੀ ਜਾਣਦੇ ਨੇ ਸਤਿਗੁਰੂ ਕੀ ਕੌਤਕ ਵਰਤਾ ਰਹੇ ਨੇ ਪਿਆਰਿਓ। ਸਤਿਗੁਰੂ ਸਿੱਖ ਨੂੰ ਕਹਿੰਦੇ ਨੇ, ਸਿੱਖਾ ਜੇ ਇਹਦੇ ਵਿੱਚ ਕੋਈ ਤੇਰੀ ਕੀਮਤੀ ਚੀਜ਼ ਹੈ ਤੇ ਉਹਨੂੰ ਕੱਢ ਲੈ। ਹੱਥ ਜੋੜ ਕੇ ਖੜਾ ਹੋ ਗਿਆ, ਸਤਿਗੁਰੂ ਮੇਰੇ ਕੋਲ ਕੋਈ ਕੀਮਤੀ ਚੀਜ਼ ਨਹੀਂ, ਸਤਿਗੁਰੂ ਤੁਹਾਡਾ ਨਾਮ ਕੀਮਤੀ ਹੈ, ਉਹ ਮੇਰੇ ਹਿਰਦੇ ਦੇ ਵਿੱਚ ਹੈ, ਸਤਿਗੁਰੂ ਇਹਨੂੰ ਅੱਗ ਲਾ ਦਿਓ, ਸਾੜ ਦਿਓ।
ਸਤਿਗੁਰਾਂ ਨੇ ਅੱਗ ਲਾ ਕੇ ਉਹ ਕੁੱਲੀ ਸਾੜ ਦਿੱਤੀ। ਸਤਿਗੁਰੂ ਕਹਿੰਦੇ, ਸਿੱਖਾ ਪਤਾ ਤੈਨੂੰ ਅਸੀਂ ਕੁੱਲੀ ਕਿਉਂ ਸਾੜੀ ਹੈ? ਕਹਿੰਦਾ, ਸਤਿਗੁਰੂ ਤੁਹਾਡੀਆਂ ਤੁਸੀਂ ਜਾਣਦੇ ਹੋ। ਕਹਿੰਦੇ, ਸਿੱਖਾ ਅਸੀਂ ਸਾਰੀ ਰਾਤ ਸੋਚਦੇ ਰਹੇ ਹਾਂ, ਉਹ ਸਾਡੇ ਸਿੱਖ ਦਾ ਦਿਲ ਤੇ ਬਹੁਤ ਵੱਡਾ ਹੈ, ਪਰ ਇਹਦੇ ਰਹਿਣ ਵਾਸਤੇ ਇਹਦਾ ਰਹਿਣ ਬਸੇਰਾ ਬਹੁਤ ਛੋਟਾ ਹੈ। ਸਿੱਖਾ ਲੈ ਤੇਰੀ ਕੁੱਲੀ ਸਾੜ ਦਿੱਤੀ, ਹੁਣ ਇੱਥੇ ਮਹਿਲ ਉਸਾਰੇ ਜਾਣਗੇ, ਇੱਥੇ ਮਹਿਲ ਬਣਨਗੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਹੁੰਦੀ ਹੈ ਪਿਆਰਿਓ ਭਾਵਨਾ, ਇਹ ਹੁੰਦੀ ਹੈ ਸੇਵਾ। ਸਿੱਖ ਦੀ ਅਰਦਾਸ, ਸਿੱਖ ਦੀ ਭਾਵਨਾ ਪ੍ਰਵਾਨ ਹੋਈ। ਸਤਿਗੁਰਾਂ ਨੇ ਕੁੱਲੀ ਤੋਂ ਮਹਿਲ ਬਣਾ ਦਿੱਤੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਾਡੀ ਭਾਵਨਾ ਵੀ ਇਹੋ ਜਿਹੀ ਹੋਣੀ ਚਾਹੀਦੀ ਹੈ ਪਿਆਰਿਓ। ਜਦ ਅਸੀਂ ਗੁਰੂ ਘਰ ਅਰਦਾਸ ਕਰਦੇ ਹਾਂ ਨਾ, ਸਾਡੀ ਭਾਵਨਾ ਹੋਣੀ ਚਾਹੀਦੀ ਹੈ। ਪਹਿਲੋਂ ਅਸੀਂ ਡਿਮਾਂਡ ਰੱਖ ਲਈ ਸਤਿਗੁਰੂ ਦੇ ਅੱਗੇ, ਸਤਿਗੁਰੂ ਮੈਨੂੰ ਆਹ ਚੀਜ਼ ਦੋਗੇ ਤੇ ਮੈਂ ਸੇਵਾ ਕਰਾਂਗਾ, ਸਤਿਗੁਰੂ ਮੈਂ ਅਖੰਡ ਪਾਠ ਸਾਹਿਬ ਕਰਾਵਾਂਗਾ ਜੇ ਮੇਰੀ ਅਰਦਾਸ ਪੂਰੀ ਹੋ ਜਾਵੇ, ਮੈਨੂੰ ਗੱਡੀ ਮਿਲ ਜਾਵੇ ਸਤਿਗੁਰੂ ਮੈਂ ਅਖੰਡ ਪਾਠ ਸਾਹਿਬ ਕਰਾਵਾਂਗਾ, ਮੈਂ ਅਰਦਾਸ ਕਰਾਵਾਂਗਾ। ਨਹੀਂ, ਇਹ ਜਿਹੜੀ ਸੁਖਨਾ ਹੁੰਦੀ ਹੈ ਨਾ ਪਿਆਰੋ, ਇਹ ਸੁਖਨਾ ਜਿਹੜੀ ਹੈ ਇਹ ਸਤਿਗੁਰਾਂ ਦੇ ਅੱਗੇ ਸ਼ਰਤ ਹੁੰਦੀ ਹੈ। ਅਸੀਂ ਸ਼ਰਤ ਨਹੀਂ ਲਾ ਸਕਦੇ ਗੁਰੂ ਦੇ ਨਾਲ। ਅਸੀਂ ਸਤਿਗੁਰੂ ਦੇ ਅੱਗੇ ਬੇਨਤੀ ਕਰ ਸਕਦੇ ਹਾਂ, ਸਤਿਗੁਰੂ ਮੇਰੀ ਅਰਦਾਸ ਬੇਨਤੀ ਪ੍ਰਵਾਨ ਕਰਿਓ। ਕਿਵੇਂ ਕਰਨਾ ਹੈ? ਪਹਿਲਾਂ ਜਪਜੀ ਸਾਹਿਬ ਜੀ ਦੇ ਪਾਠ ਕਰੋ, ਸਤਿਗੁਰਾਂ ਦੇ ਅੱਗੇ ਅਰਦਾਸ ਕਰੋ, ਸਤਿਗੁਰੂ ਇਹ ਪੰਜ ਪਾਠ ਮੇਰੇ ਭੇਟਾ ਨੇ ਤੁਹਾਨੂੰ, ਤੇ ਤੁਸੀਂ ਕਿਰਪਾ ਕਰਿਓ, ਦਾਸ ਦਾ ਵੀ ਫਿਕਰ ਕਰਿਓ। ਉਹ ਜਿਹੜਾ ਬਾਪ ਹੁੰਦਾ ਹੈ ਨਾ, ਉਹ ਸਭ ਦੀ ਫਿਕਰ ਕਰਦਾ। ਸੋ ਪਿਆਰਿਓ, ਸਾਨੂੰ ਅਰਦਾਸ ਕਰਨੀ ਆਉਣੀ ਚਾਹੀਦੀ ਹੈ, ਸਾਨੂੰ ਸੇਵਾ ਕਰਨੀ ਆਉਣੀ ਚਾਹੀਦੀ ਹੈ। ਸਾਡੇ ਅੰਦਰ ਦੀ ਜਦੋਂ ਭਾਵਨਾ ਜਾਗ ਜਾਵੇਗੀ ਨਾ, ਜਦੋਂ ਅੰਦਰ ਦਾ ਜ਼ਮੀਰ ਜਾਗ ਜਾਵੇਗਾ, ਅਸੀਂ ਥਾਂ ਥਾਂ ਤੇ ਭਟਕਦੇ ਫਿਰਦੇ ਹਾਂ, ਧੱਕੇ ਖਾਂਦੇ ਹਾਂ, ਪਰ ਸਾਨੂੰ ਕਿਤੇ ਢੋਈ ਨਹੀਂ ਮਿਲਦੀ, ਨਾ ਪਿਆਰਿਓ ਮਿਲਣੀ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਅਰਦਾਸ ਕਰੋ, ਸ਼ਰਤੀਆ ਕਹਿ ਸਕਦੇ ਹਾਂ, ਕਿਉਂ ਨਹੀਂ ਸਤਿਗੁਰੂ ਸੁਣਦੇ? ਜਦ ਤੇਰੀ ਭਾਵਨਾ ਹੋਏਗੀ ਪਿਆਰਿਓ, ਸਤਿਗੁਰੂ ਜ਼ਰੂਰ ਸੁਣ।